ਮਜ਼ਦੂਰਾਂ ਨੂੰ ਜ਼ਮੀਨ ਮਿਲਣੀ ਚਾਹੀਦੀ ਆ, ਦਲਿਤ ਤਬਕੇ ਨੂੰ ਜ਼ਮੀਨ ਮਿਲਣੀ ਚਾਹੀਦੀ ਆ। ਇੱਕ ਪ੍ਰਚਾਰ ਇਹ ਆਰੰਭਿਆ ਗਿਆ ਕਿ ਜੱਟਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਖੋਹ ਲੈਣੀਆਂ ਹੈਗੀਆਂ। ਤੁਹਾਨੂੰ ਲੱਗਦਾ ਹੈਗਾ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਇਹ ਜੋ ਸੰਘਰਸ਼ ਹੈਗਾ, ਕੀ ਇਹ ਜੱਟਾਂ ਦੀਆਂ ਜ਼ਮੀਨਾਂ ਖੋਹਣ ਵਾਲਾ ਸੰਘਰਸ਼ ਆ?
ਦੇਖੋ, ਉਹਨਾਂ ਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲਿਆਂ ਦੀ ਮੰਗ ਇਹ ਆ ਵੀ 17.5 ਏਕੜ ਵਾਲਾ ਕਾਨੂੰਨ ਲਾਗੂ ਕਰ ਦਿਓ। ਹੁਣ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਭਾਰਤ 'ਚ ਇੱਕ ਕਾਨੂੰਨ ਬਣਿਆ ਹੋਇਆ, ਲੈਂਡ ਸੀਲਿੰਗ ਐਕਟ, ਜਿਹਦੇ ਤਹਿਤ ਕੋਈ ਵੀ ਪੰਜ ਜੀਆਂ ਤੋਂ ਵੱਧ ਵਾਲਾ ਜਿਹੜਾ ਇੱਕ ਪਰਿਵਾਰ ਹੈ, ਉਹ 17.5 ਕਿੱਲਿਆਂ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ। ਇਹੀ ਮੰਗ ਉਸ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਹੈ ਵੀ ਇਹ ਕਾਨੂੰਨ ਲਾਗੂ ਕਰ ਦਿਓ। ਜੇ ਇਹ ਕਾਨੂੰਨ ਲਾਗੂ ਹੁੰਦਾ 17.5 ਏਕੜ ਵਾਲਾ, ਤਾਂ 90% ਜੱਟਾਂ ਨੂੰ ਤਾਂ ਜ਼ਮੀਨ ਮਿਲਣੀ ਹੈ, ਕਿਉਂਕਿ ਸਿੱਧਾ ਸਿੱਧਾ ਜੋ ਅੰਕੜਾ ਹੈ, 70-72 ਫੀਸਦੀ ਕਿਸਾਨ ਐਸੇ ਨੇ ਜਿਨ੍ਹਾਂ ਕੋਲ 5 ਕਿੱਲੇ ਤੋਂ ਘੱਟ ਜ਼ਮੀਨ ਹੈ, ਤੇ 95 ਫੀਸਦੀ ਦੇ ਕਰੀਬ ਕਿਸਾਨ ਐਸੇ ਆ, 95 ਫੀਸਦੀ ਦੇ ਕਰੀਬ, ਜਿਨ੍ਹਾਂ ਕੋਲ 17.5 ਕਿੱਲਿਆਂ ਤੋਂ ਘੱਟ ਹੈ। ਤਾਂ ਜੇ ਇਹ ਕਾਨੂੰਨ ਲਾਗੂ ਹੁੰਦਾ ਹੈ, ਤਾਂ ਫਿਰ ਉਹਨਾਂ ਸਾਰੇ ਜੱਟਾਂ ਨੂੰ ਤਾਂ ਮਿਲਣੀ ਹੈ। ਅਸਲ ਦੇ ਵਿੱਚ ਪ੍ਰੋਬਲਮ, ਅਸਲ 'ਚ ਜਿਹੜਾ ਸਿਸਟਮ ਹੈ, ਜਿਹੜੀਆਂ ਹਕੂਮਤਾਂ ਨੇ, ਉਹ ਬੜੀ ਇੱਕ ਗੰਦੀ ਪਿੱਚ ਤੇ ਖੇਡਦੀਆਂ। ਉਹ ਜਦੋਂ ਵੀ ਲੋਕਾਂ ਦੇ ਹੱਕੀ ਮਸਲੇ ਆਉਂਦੇ ਆ ਤਾਂ ਸਦੀਆਂ ਤੋਂ ਉਹਨੂੰ ਜਾਤ ਦਾ ਜਾਂ ਧਰਮ ਦਾ ਮਸਲਾ ਬਣਾਉਣ ਦੀ ਕੋਸ਼ਿਸ਼ ਕਰਦੀਆਂ। ਤੇ ਜਿਹੜੀ ਆਮ ਮੱਤ ਆ, ਜਿਹਨੂੰ ਸਧਾਰਨ ਮੱਤ ਕਹਿੰਦੇ ਅਸੀਂ, ਉਹ ਉਹਦਾ ਸ਼ਿਕਾਰ ਹੋ ਜਾਂਦੀ ਬਲਰਾਜ ਜੀ। ਹੁਣ ਵੀ ਮੈਂ ਕਈ ਵਾਰੀ ਵੇਖਿਆ ਵੀ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਇੱਕ ਕਿਸਾਨ ਕੋਲੇ 5 ਕਿੱਲੇ ਪੈਲੀ ਸੀ, ਤਿੰਨ ਉਹਦੇ ਮੁੰਡੇ ਆ, ਡੂਢ ਡੂਢ ਕਿੱਲੀ ਜਿਹਨੂੰ ਕਹਿੰਦੇ ਆ ਆਉਂਦੀ ਆ, ਤੇ 17.5 ਏਕੜ ਵਾਲਾ ਕਾਨੂੰਨ ਲਾਗੂ ਕਰਨ ਦੀ ਮੰਗ ਤੇ ਉਹ ਵੀ ਆਫਰ ਖਲੋਂਦੇ ਆ ਵੀ ਆਹ ਸਾਡੇ ਤੋਂ ਤੁਸੀਂ ਜ਼ਮੀਨਾਂ ਖੋਹੋਗੇ। ਮੈਂ ਪੁੱਛਣਾ ਚਾਹੁੰਨਾ ਵੀ ਮੇਰੇ ਭਰਾਓ, 17.5 ਕਿੱਲੇ ਜ਼ਮੀਨ ਵਾਲਾ ਕਾਨੂੰਨ ਜੇ ਲਾਗੂ ਹੋਇਆ ਤਾਂ ਖੋਹੀ ਤਾਂ ਜਾਊ ਉਹਨਾਂ ਤੋਂ ਜਿਨ੍ਹਾਂ ਕੋਲ 17.5 ਕਿੱਲੇ ਤੋਂ ਵੱਧ ਆ, ਸੈਂਕੜੇ ਕਿੱਲੇ ਆ, ਹਜ਼ਾਰਾਂ ਕਿੱਲੇ ਪਏ ਆ ਇੱਥੇ ਕਈ ਪਰਿਵਾਰਾਂ ਕੋਲੇ, ਉਹਨਾਂ ਤੋਂ ਖੋਹੀ ਜਾਊ। ਤੇ ਜਦੋਂ ਉਹ ਜ਼ਮੀਨ ਖੋਹ ਕੇ ਆਮ ਲੋਕਾਂ 'ਚ ਆਊ, ਤਾਂ ਜਿਹੜਾ ਇੱਕ 5-6 ਕਿੱਲੇ ਵਾਲੇ ਜੱਟ ਦੇ ਪੁੱਤ ਨੇ ਤਿੰਨ, ਜਿਨ੍ਹਾਂ ਨੂੰ ਡੇਢ ਡੇਢ ਕਿੱਲਾ ਆਉਂਦਾ, ਉਹਨਾਂ ਨੂੰ ਤਾਂ ਜ਼ਮੀਨ ਮਿਲੂ ਯਾਰ। ਤੇ 95 ਫੀਸਦੀ ਕਿਸਾਨ ਇਹੋ ਜਿਹੇ ਆ ਜਿਨ੍ਹਾਂ ਨੂੰ ਮਿਲੂ। ਮਤਲਬ ਐਵੇਂ ਮੈਂ ਇੱਕ ਹੋਰ ਗੱਲ ਬੜੇ ਮੈਂ ਅਫਸੋਸ ਨਾਲ ਕਹਿਣੀ ਚਾਹੁੰਨਾ ਕਿ ਇਸ ਟਾਈਮ ਸਾਡੇ ਕਿਸਾਨਾਂ ਦੀ ਹਾਲਤ ਨਾ ਬਹੁਤ ਸਾਰੇ ਮਜ਼ਦੂਰਾਂ ਨਾਲੋਂ ਵੀ ਮਾੜੀ ਹੈ। ਮਜ਼ਦੂਰਾਂ ਨਾਲੋਂ ਤਾਂ ਕਰਕੇ ਮਾੜੀ ਹੈ, ਮਜ਼ਦੂਰ ਜਿਹੜੇ ਨੇ ਉਹ ਪਹਿਲਾਂ ਤੋਂ ਹੀ ਬਹੁਤ ਭੈੜੀਆਂ ਹਾਲਤਾਂ 'ਚ ਜਿਉਣ ਦੇ ਆਦੀ ਨੇ। ਪਰ ਜਿਵੇਂ ਜਿਵੇਂ ਅੱਗੇ ਜ਼ਮਾਨਾ ਵਧਿਆ ਤਾਂ ਜਿਹੜੇ ਇੱਕ ਪਰਿਵਾਰ ਕੋਲੇ ਪਹਿਲਾਂ 15 ਕਿੱਲੇ ਸੀ, ਅਗਲੇ ਮੁੰਡਿਆਂ 'ਚ ਵੰਡ ਕੇ ਉਹ ਰਹਿ ਗਏ 5-5 ਕਿੱਲੇ, ਅਗਾਂਹ ਉਹਦੇ ਹੁਣ ਪੁੱਤ ਨੇ, ਉਹਨਾਂ ਕੋਲ ਰਹਿ ਗਿਆ ਡੇਢ ਡੇਢ ਕਿੱਲਾ।
ਹੁਣ ਉਹ ਜ਼ਿੰਦਗੀ ਦਾ ਪੱਧਰ ਤਾਂ ਰੱਖੀ ਬੈਠੇ ਆ ਉਹ ਦਾਦੇ ਵਾਲਾ, ਵੀ ਸਾਡਾ ਦਾਦਾ ਐਂ ਜਿਉਂਦਾ ਸੀ, ਅਸੀਂ ਐਂ ਜਿਉਣਾ। ਤੇ ਕਿੱਲਾ ਰਹਿ ਗਏ 15 ਤੋਂ ਹੁਣ 1.5 ਵੰਡਿਆ ਆ ਕੇ, ਤਾਂ ਉਹਦੀ ਜ਼ਿੰਦਗੀ ਮਜ਼ਦੂਰ ਨਾਲੋਂ ਵੀ ਭੈੜੀ ਆ। ਮਤਲਬ ਕਰਜ਼ੇ ਥੱਲੇ ਆ ਰਿਹਾ, ਜੇਕਰ ਕੋਈ ਉਹਨੇ ਵਿਆਹ ਕਰਨਾ ਤੇ ਖਰਚੇ ਉਸ ਤਰ੍ਹਾਂ ਦੇ ਵਿੱਢ ਲੈਂਦਾ ਜਿਵੇਂ ਪਹਿਲਾਂ ਕਰਦੇ ਹੁੰਦੇ ਸੀ, ਤਾਂ ਬੜੀ ਕੜਿੱਕੀ 'ਚ ਹੈ। ਪਰ ਉਹ ਵੀ ਕਿਸਾਨ ਜਾਂ ਜੱਟ ਕਹਿ ਲਈਏ, ਜਦੋਂ ਮਤਲਬ ਇਸ ਹੰਕਾਰ ਦੇ ਵਿੱਚ ਜਾਂਦਾ ਕਿ ਮੈਂ ਤਾਂ ਜੱਟ ਹਾਂ, ਤਾਂ ਮੈਨੂੰ ਲੱਗਦਾ ਇੱਥੇ ਸੇਧ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਲੈਣੀ ਚਾਹੀਦੀ ਆ। ਜਿਹੜਾ ਜਾਤੀ ਦਾ ਕਿੱਲਾ ਉਹਨਾਂ ਨੇ ਸਾਡੇ ਦਿਮਾਗਾਂ 'ਚ ਕੱਢਣਾ ਚਾਹਿਆ ਸੀ, ਜਿਹੜਾ ਕੁਰਬਲ ਕੁਰਬਲ ਕਰਦਾ ਜਾਤੀ ਨਫ਼ਰਤ ਵਾਲਾ ਕੀੜਾ ਉਹਨਾਂ ਨੇ ਗੁਰਮਤਿ ਦੇ ਗਿਆਨ ਨਾਲ ਮਾਰਨਾ ਚਾਹਿਆ ਸੀ, ਉਹ ਮਰਿਆ ਨਹੀਂ। ਅਸੀਂ ਲੱਖ ਮੱਥੇ ਟੇਕ ਲਏ ਬਾਣੀ ਨੂੰ, ਪਰ ਜਿਹੜਾ ਜਾਤੀ ਨਫ਼ਰਤ ਵਾਲਾ ਕੀੜਾ ਸੀ, ਜੇ ਉਹ ਮਰਿਆ ਨਹੀਂ, ਤਾਂ ਉਹ ਮੱਥਾ ਟੇਕਣਾ ਪਖੰਡ ਹੈ। ਸੋ ਇਹੋ ਜਿਹੀ ਦਸ਼ਾ ਅੱਜ ਬਹੁਤ ਸਾਰੇ ਸਾਡੇ ਪਿੰਡਾਂ 'ਚ ਜਿਹੜੇ ਲੋਕ ਨੇ, ਉਹਨਾਂ ਦੀ ਬਣੀ ਹੋਈ ਆ। ਜਦੋਂ ਵੀ ਮਜ਼ਦੂਰ ਤਬਕਾ ਆਪਣੇ ਹੱਕ ਦੀ ਕੋਈ ਗੱਲ ਕਰਦਾ, ਤਾਂ ਬਹੁਤ ਸਾਰੇ ਜਿਹੜੇ ਆਪ ਮਜ਼ਦੂਰਾਂ ਨਾਲੋਂ ਭੈੜੀ ਹਾਲਤ 'ਚ ਨੇ ਕਿਸਾਨ ਜਾਂ ਜੱਟ, ਉਹ ਉੱਥੇ ਐਵੇਂ ਹੀ ਰੌਲਾ ਪਾ ਲੈਂਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹਨਾਂ ਨਾਲੋਂ ਭੈੜੀ ਹਾਲਤ ਤਾਂ ਸਾਡੀ ਆ। ਸੋ ਮੈਨੂੰ ਲੱਗਦਾ ਕਿ ਇੱਥੇ ਇੱਕ ਨਾਟਕ ਹੈ ਸੈਮੂਅਲ ਜੌਨ ਦਾ ਕਿਰਤੀ, ਉਹ ਜ਼ਰੂਰ ਵੇਖਣਾ ਚਾਹੀਦਾ, YouTube ਤੇ ਵੀ ਪਿਆ ਬਹੁਤ ਸਾਰੇ ਲੋਕਾਂ ਨੂੰ। ਹਾਂਜੀ।